ਅਸੀਂ ਬੈਠੇ ਹਾਂ ਲਾਂਡਰਾਂ, ਜਿਹੜਾ ਚੱਪੜ ਚਿੜੀ ਰੋਡ ਆ ਬਨੂੜ ਨੂੰ ਜਾਂਦਾ, ਬੰਦਾ ਸਿੰਘ ਬਹਾਦਰ ਮਾਰਗ ਦੇ ਕੋਲ ਬੈਠੇ ਆ, ਸਵਰਾਜ ਫੈਕਟਰੀ ਦੇ ਸਾਹਮਣੇ।
ਬੰਦਾ ਬਹਾਦਰ ਸਿੰਘ ਮਾਰਗ।
ਰੋਡ ਇੱਕ ਪਾਸੋਂ ਸਾਰਾ ਜਾਮ ਕੀਤਾ ਹੋਇਆ। ਮਸਲਾ ਚੱਪੜ ਚਿੜੀ ਕਲਾਂ ਤੇ ਚੱਪੜ ਚਿੜੀ ਖੁਰਦ ਕਹਿਲੋਂ, ਇਹ ਪਿੰਡਾਂ ਦੇ ਵਿੱਚ ਜਿਹੜੇ ਬਿਲਕੁਲ ਧੱਕੇਸ਼ਾਹੀ ਕਰਕੇ ਬਿਲਕੁਲ ਨਜਾਇਜ਼ ਤਰੀਕੇ ਨਾਲ ਜਿਹੜੇ ਫਾਰਮ ਨੇ ਉਹ ਰੱਦ ਕੀਤੇ ਗਏ ਨੇ।
ਕਹਿਲੋਂ।
ਆ ਸਰਪੰਚ ਸਾਹਿਬ ਸਾਡੇ ਕੋਲ ਬੈਠੇ ਨੇ, ਇਹ ਕਹਿੰਦੇ ਕੋਈ ਰੀਜਨ ਨਹੀਂ ਦੱਸ ਰਹੇ, ਕੋਈ ਕਾਰਨ ਨਹੀਂ ਦੱਸ ਰਹੇ, ਬਸ ਕਹਿੰਦੇ ਤੁਹਾਡੇ ਫਾਰਮ ਰਿਜੈਕਟ ਨੇ। ਰਾਤ ਸਾਰੀ ਰਾਤ ਖੱਜਲ ਕੀਤਾ, ਕੋਈ ਇਹਨਾਂ ਨੂੰ ਜਿਹੜੀ ਆ ਉਹ ਲਿਸਟ ਨਹੀਂ ਦਿੱਤੀ ਗਈ, ਕੋਈ ਵੱਡਾ ਰੀਜਨ ਨਹੀਂ ਦੱਸਿਆ ਗਿਆ ਤੇ ਨਾ ਹੀ ਕੋਈ ਅਧਿਕਾਰੀ ਇਹਨਾਂ ਦੀ ਗੱਲ ਸੁਣਨ ਨੂੰ ਤਿਆਰ ਆ। ਸੋ ਇਹ ਸਰਕਾਰ ਦੀ ਸਰਾਸਰ ਧੱਕੇਸ਼ਾਹੀ ਹੈ, ਜਿਹੜੀ ਸਰਕਾਰ ਕਹਿੰਦੀ ਸੀ ਕਿ ਸਰਕਾਰ ਪਿੰਡਾਂ ਦੀਆਂ ਸੱਥਾਂ ਤੋਂ ਚੱਲੂਗੀ। ਸੋ ਮੈਂ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਪੁੱਛਣਾ ਚਾਹੁੰਦਾ ਕਿ ਮਾਨ ਸਾਹਿਬ, ਤੁਸੀਂ ਕਹਿੰਦੇ ਸੀ ਕਿ ਸਰਕਾਰ ਸੱਥਾਂ ਦੇ ਵਿੱਚੋਂ ਚੱਲੂਗੀ। ਜਿਹੜੀ ਸੱਥ ਅਸਲ ਸੱਥ ਹੁੰਦੀ ਆ ਤੇ ਲੋਕਤੰਤਰ ਦੀ ਨਹੀਂ ਹੁੰਦੀ ਆ, ਉਹ ਪੰਚਾਇਤ ਹੁੰਦੀ ਆ। ਪੰਚਾਇਤ ਜਿਹੜੀ ਚੁਣਨ ਦਾ ਅਧਿਕਾਰ ਉਹ ਪਿੰਡ ਦੇ ਲੋਕਾਂ ਨੂੰ ਹੈ, ਨਾ ਕਿ ਤੁਹਾਨੂੰ ਅਧਿਕਾਰ ਨਹੀਂ ਹੈਗਾ। ਤੁਹਾਨੂੰ ਪੰਜਾਬ ਨੇ ਚੁਣਿਆ, ਤੁਹਾਡਾ ਹੱਕ ਸੀ, ਤੁਹਾਨੂੰ ਵੋਟ ਪਾਈ, ਗੱਲਾਂ 'ਚ ਆ ਕੇ ਪਾਈ, ਤੁਸੀਂ ਤੁਹਾਡਾ ਹੱਕ ਸੀ ਖੜਨ ਦਾ ਤੇ ਤੁਸੀਂ ਖੜੇ ਤੇ ਲੋਕਾਂ ਨੇ ਤੁਹਾਨੂੰ ਵੋਟ ਪਾਈ। ਸੋ ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਜਿਹੜੀ ਪੰਚਾਇਤ ਆ ਉਹਨੂੰ ਚੁਣਨ ਦਾ, ਉਹਨੂੰ ਸਰਪੰਚ ਬਣਾਉਣ ਦਾ, ਪੰਚ ਬਣਾਉਣ ਦਾ ਅਧਿਕਾਰ ਆ ਜਿਹੜਾ ਉਹ ਪਿੰਡ ਦੇ ਲੋਕਾਂ ਕੋਲ ਆ। ਅਸੀਂ ਬੈਠੇ ਆ ਲਾਂਡਰਾਂ, ਜਿਹੜਾ ਚੱਪੜ ਚਿੜੀ ਰੋਡ ਆ ਬਨੂੜ ਨੂੰ ਜਾਂਦਾ, ਬੰਦਾ ਸਿੰਘ ਬਹਾਦਰ ਮਾਰਗ ਦੇ ਕੋਲ ਬੈਠੇ ਆ, ਸਵਰਾਜ ਫੈਕਟਰੀ ਦੇ ਸਾਹਮਣੇ।
ਬੰਦਾ ਬਹਾਦਰ ਸਿੰਘ ਮਾਰਗ।
ਰੋਡ ਇੱਕ ਪਾਸੋਂ ਸਾਰਾ ਜਾਮ ਕੀਤਾ ਹੋਇਆ। ਮਸਲਾ ਚੱਪੜ ਚਿੜੀ ਕਲਾਂ ਤੇ ਚੱਪੜ ਚਿੜੀ ਖੁਰਦ ਕਹਿਲੋਂ, ਇਹ ਪਿੰਡਾਂ ਦੇ ਵਿੱਚ ਜਿਹੜੇ ਬਿਲਕੁਲ ਧੱਕੇਸ਼ਾਹੀ ਕਰਕੇ ਬਿਲਕੁਲ ਨਜਾਇਜ਼ ਤਰੀਕੇ ਨਾਲ ਜਿਹੜੇ ਫਾਰਮ ਨੇ ਉਹ ਰੱਦ ਕੀਤੇ ਗਏ ਨੇ।
ਕਹਿਲੋਂ।
ਆ ਸਰਪੰਚ ਸਾਹਿਬ ਸਾਡੇ ਕੋਲ ਬੈਠੇ ਨੇ, ਇਹ ਕਹਿੰਦੇ ਕੋਈ ਰੀਜਨ ਨਹੀਂ ਦੱਸ ਰਹੇ, ਕੋਈ ਕਾਰਨ ਨਹੀਂ ਦੱਸ ਰਹੇ, ਬਸ ਕਹਿੰਦੇ ਤੁਹਾਡੇ ਫਾਰਮ ਰਿਜੈਕਟ ਨੇ। ਰਾਤ ਸਾਰੀ ਰਾਤ ਖੱਜਲ ਕੀਤਾ, ਕੋਈ ਇਹਨਾਂ ਨੂੰ ਜਿਹੜੀ ਆ ਉਹ ਲਿਸਟ ਨਹੀਂ ਦਿੱਤੀ ਗਈ, ਕੋਈ ਵੱਡਾ ਰੀਜਨ ਨਹੀਂ ਦੱਸਿਆ ਗਿਆ ਤੇ ਨਾ ਹੀ ਕੋਈ ਅਧਿਕਾਰੀ ਇਹਨਾਂ ਦੀ ਗੱਲ ਸੁਣਨ ਨੂੰ ਤਿਆਰ ਆ। ਸੋ ਇਹ ਸਰਕਾਰ ਦੀ ਸਰਾਸਰ ਧੱਕੇਸ਼ਾਹੀ ਹੈ, ਜਿਹੜੀ ਸਰਕਾਰ ਕਹਿੰਦੀ ਸੀ ਕਿ ਸਰਕਾਰ ਪਿੰਡਾਂ ਦੀਆਂ ਸੱਥਾਂ ਤੋਂ ਚੱਲੂਗੀ। ਸੋ ਮੈਂ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਪੁੱਛਣਾ ਚਾਹੁੰਦਾ ਕਿ ਮਾਨ ਸਾਹਿਬ, ਤੁਸੀਂ ਕਹਿੰਦੇ ਸੀ ਕਿ ਸਰਕਾਰ ਸੱਥਾਂ ਦੇ ਵਿੱਚੋਂ ਚੱਲੂਗੀ। ਜਿਹੜੀ ਸੱਥ ਅਸਲ ਸੱਥ ਹੁੰਦੀ ਆ ਤੇ ਲੋਕਤੰਤਰ ਦੀ ਨਹੀਂ ਹੁੰਦੀ ਆ, ਉਹ ਪੰਚਾਇਤ ਹੁੰਦੀ ਆ। ਪੰਚਾਇਤ ਜਿਹੜੀ ਚੁਣਨ ਦਾ ਅਧਿਕਾਰ ਉਹ ਪਿੰਡ ਦੇ ਲੋਕਾਂ ਨੂੰ ਹੈ, ਨਾ ਕਿ ਤੁਹਾਨੂੰ ਅਧਿਕਾਰ ਨਹੀਂ ਹੈਗਾ। ਤੁਹਾਨੂੰ ਪੰਜਾਬ ਨੇ ਚੁਣਿਆ, ਤੁਹਾਡਾ ਹੱਕ ਸੀ, ਤੁਹਾਨੂੰ ਵੋਟ ਪਾਈ, ਗੱਲਾਂ 'ਚ ਆ ਕੇ ਪਾਈ, ਤੁਸੀਂ ਤੁਹਾਡਾ ਹੱਕ ਸੀ ਖੜਨ ਦਾ ਤੇ ਤੁਸੀਂ ਖੜੇ ਤੇ ਲੋਕਾਂ ਨੇ ਤੁਹਾਨੂੰ ਵੋਟ ਪਾਈ। ਸੋ ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਜਿਹੜੀ ਪੰਚਾਇਤ ਆ ਉਹਨੂੰ ਚੁਣਨ ਦਾ, ਉਹਨੂੰ ਸਰਪੰਚ ਬਣਾਉਣ ਦਾ, ਪੰਚ ਬਣਾਉਣ ਦਾ ਅਧਿਕਾਰ ਆ ਜਿਹੜਾ ਉਹ ਪਿੰਡ ਦੇ ਲੋਕਾਂ ਕੋਲ ਆ। ਅਸੀਂ ਬੈਠੇ ਆ ਲਾਂਡਰਾਂ, ਜਿਹੜਾ ਚੱਪੜ ਚਿੜੀ ਰੋਡ ਆ ਬਨੂੜ ਨੂੰ ਜਾਂਦਾ, ਬੰਦਾ ਸਿੰਘ ਬਹਾਦਰ ਮਾਰਗ ਦੇ ਕੋਲ ਬੈਠੇ ਆ, ਸਵਰਾਜ ਫੈਕਟਰੀ ਦੇ ਸਾਹਮਣੇ।
ਬੰਦਾ ਬਹਾਦਰ ਸਿੰਘ ਮਾਰਗ।
ਰੋਡ ਇੱਕ ਪਾਸੋਂ ਸਾਰਾ ਜਾਮ ਕੀਤਾ ਹੋਇਆ। ਮਸਲਾ ਚੱਪੜਚਿੜੀ ਕਲਾਂ ਤੇ ਚੱਪੜਚਿੜੀ ਖੁਰਦ ਕਹਿਲੋਂ, ਇਹ ਪਿੰਡਾਂ ਦੇ ਵਿੱਚ ਜਿਹੜੇ ਬਿਲਕੁਲ ਧੱਕੇਸ਼ਾਹੀ ਕਰਕੇ ਬਿਲਕੁਲ ਨਜਾਇਜ਼ ਤਰੀਕੇ ਨਾਲ ਜਿਹੜੇ ਫਾਰਮ ਨੇ ਉਹ ਰੱਦ ਕੀਤੇ ਗਏ ਨੇ। ਆ ਸਰਪੰਚ ਸਾਹਿਬ ਸਾਡੇ ਕੋਲ ਬੈਠੇ ਨੇ, ਇਹ ਕਹਿੰਦੇ ਕੋਈ ਰੀਜ਼ਨ ਨਹੀਂ ਦੱਸ ਰਹੇ, ਕੋਈ ਕਾਰਨ ਨਹੀਂ ਦੱਸ ਰਹੇ, ਬਸ ਕਹਿੰਦੇ ਤੁਹਾਡੇ ਫਾਰਮ ਰਿਜੈਕਟ ਨੇ। ਰਾਤ ਸਾਰੀ ਰਾਤ ਖੱਜਲ ਕੀਤਾ, ਕੋਈ ਇਹਨਾਂ ਨੂੰ ਜਿਹੜੀ ਆ ਉਹ ਲਿਸਟ ਨਹੀਂ ਦਿੱਤੀ ਗਈ, ਕੋਈ ਵੱਡਾ ਰੀਜ਼ਨ ਨਹੀਂ ਦੱਸਿਆ ਗਿਆ ਤੇ ਨਾ ਹੀ ਕੋਈ ਅਧਿਕਾਰੀ ਇਹਨਾਂ ਦੀ ਗੱਲ ਸੁਣਨ ਨੂੰ ਤਿਆਰ ਆ। ਸੋ ਇਹ ਸਰਕਾਰ ਦੀ ਸਰਾਸਰ ਧੱਕੇਸ਼ਾਹੀ ਹੈ। ਜਿਹੜੀ ਸਰਕਾਰ ਕਹਿੰਦੀ ਸੀ ਕਿ ਸਰਕਾਰ ਪਿੰਡਾਂ ਦੀਆਂ ਸੱਥਾਂ ਤੋਂ ਚੱਲੂਗੀ, ਸੋ ਮੈਂ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਪੁੱਛਣਾ ਚਾਹੁੰਦਾ ਕਿ ਮਾਨ ਸਾਹਿਬ, ਤੁਸੀਂ ਕਹਿੰਦੇ ਸੀ ਕਿ ਸਰਕਾਰ ਸੱਥਾਂ ਦੇ ਵਿੱਚੋਂ ਚੱਲੂਗੀ। ਜਿਹੜੀ ਸੱਥ ਅਸਲ ਸੱਥ ਹੁੰਦੀ ਆ ਤੇ ਲੋਕਤੰਤਰ ਦੀ ਨੀਂਹ ਹੁੰਦੀ ਆ, ਉਹ ਪੰਚਾਇਤ ਹੁੰਦੀ ਆ। ਪੰਚਾਇਤ ਜਿਹੜੀ ਚੁਣਨ ਦਾ ਅਧਿਕਾਰ ਉਹ ਪਿੰਡ ਦੇ ਲੋਕਾਂ ਨੂੰ ਹੈ, ਨਾ ਕਿ ਤੁਹਾਨੂੰ ਅਧਿਕਾਰ ਨਹੀਂ ਹੈਗਾ। ਤੁਹਾਨੂੰ ਪੰਜਾਬ ਨੇ ਚੁਣਿਆ, ਤੁਹਾਡਾ ਹੱਕ ਸੀ, ਤੁਹਾਨੂੰ ਵੋਟ ਪਾਈ, ਗੱਲਾਂ 'ਚ ਆ ਕੇ ਪਾਈ, ਤੁਸੀਂ ਤੁਹਾਡਾ ਹੱਕ ਸੀ ਖੜਨ ਦਾ ਤੇ ਤੁਸੀਂ ਖੜੇ ਤੇ ਲੋਕਾਂ ਨੇ ਤੁਹਾਨੂੰ ਵੋਟ ਪਾਈ। ਸੋ ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਜਿਹੜੀ ਪੰਚਾਇਤ ਆ ਉਹਨੂੰ ਚੁਣਨ ਦਾ, ਉਹਨੂੰ ਸਰਪੰਚ ਬਣਾਉਣ ਦਾ, ਪੰਚ ਬਣਾਉਣ ਦਾ ਅਧਿਕਾਰ ਆ ਜਿਹੜਾ ਉਹ ਪਿੰਡ ਦੇ ਲੋਕਾਂ ਕੋਲ ਆ।